ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣੇ ਮੰਤਰੀ ਮੰਡਲ ਵਿੱਚ ਵੱਡਾ ਫੇਰਬਦਲ ਕੀਤਾ ਹੈ। ਰਾਜ ਸਭਾ ਛੱਡ ਕੇ ਲੁਧਿਆਣਾ ਤੋਂ ਉਪ ਚੋਣ ਜਿੱਤਣ ਵਾਲੇ ਸੰਜੀਵ ਅਰੋੜਾ ਨੂੰ ਪੰਜਾਬ ਕੈਬਨਿਟ ਵਿੱਚ ਸ਼ਾਮਲ ਕੀਤਾ ਗਿਆ ਹੈ। ਕੈਬਨਿਟ ਮੰਤਰੀ ਸੰਜੀਵ ਅਰੋੜਾ ਨੂੰ ਉਦਯੋਗ ਤੇ ਐਨ ਆਰ ਆਈ ਵਿਭਾਗ ਦਿੱਤਾ ਗਿਆ। ਦੂਜੇ ਪਾਸੇ ਮੰਤਰੀ ਕੁਲਦੀਪ ਧਾਲੀਵਾਲ ਤੋਂ ਐਨ ਆਰ ਆਈ ਵਿਭਾਗ ਵਾਪਸ ਲੈ ਲਿਆ ਗਿਆ ਹੈ। ਸੰਜੀਵ ਅਰੋੜਾ ਨੇ ਵੀਰਵਾਰ ਨੂੰ ਰਾਜ ਭਵਨ ਵਿਖੇ ਹੋਏ ਇੱਕ ਸਮਾਰੋਹ ਵਿੱਚ ਸਤਾਰ੍ਹਵੇਂ ਮੰਤਰੀ ਵਜੋਂ ਸਹੁੰ ਚੁੱਕੀ। ਲੁਧਿਆਣਾ ਪੱਛਮੀ ਉਪ ਚੋਣ ਜਿੱਤਣ ਤੋਂ ਬਾਅਦ ਸੰਜੀਵ ਅਰੋੜਾ ਨੂੰ ਮੰਤਰੀ ਬਣਾਉਣ ਦਾ ਵਾਅਦਾ ਕੀਤਾ ਗਿਆ ਸੀ। ਇਹੀ ਕਾਰਨ ਸੀ ਕਿ ਉਹਨਾਂ ਨੇ ਕੈਬਨਿਟ ਵਿੱਚ ਪ੍ਰਵੇਸ਼ ਕੀਤਾ ਹੈ। ਕੁਲਦੀਪ ਧਾਲੀਵਾਲ ਨੇ ਕੈਬਨਿਟ ਵਿੱਚ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਧਾਲੀਵਾਲ ਨੇ ਇੱਕ ਪੋਸਟ ਰਾਹੀਂ ਕਿਹਾ ਕਿ ਉਹਨਾਂ ਵੱਲੋਂ ਪੰਜਾਬ ਦੇ ਲੋਕਾਂ ਲਈ ਮਿਹਨਤ ਕੀਤੀ ਗਈ, ਉਹ ਪੰਜਾਬ ਦੇ ਲੋਕਾਂ ਦੀ ਭਲਾਈ ਕਰਦੇ ਰਹਿਣਗੇ। ਇਸ ਅਸਤੀਫੇ ਦੇ ਨਾਲ ਧਾਲੀਵਾਲ ਦੇ ਸਿਆਸੀ ਭਵਿੱਖ ਅਤੇ ਪਾਰਟੀ ਵਿੱਚ ਉਹਨਾਂ ਦੀ ਮੌਜੂਦਾ ਸਥਿਤੀ ਤੇ ਸਿਆਸੀ ਚਰਚਾਵਾਂ ਵੱਧ ਗਈਆਂ ਹਨ। ਉਧਰ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਦਿਆਂ ਲਿਖਿਆ ਹੈ ਕਿ ਪੰਜਾਬ ਰਾਜ ਭਵਨ ਚੰਡੀਗੜ੍ਹ ਵਿਖੇ ਸੂਬੇ ਦੇ ਰਾਜਪਾਲ ਮਾਨਯੋਗ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਨੇ ਲੁਧਿਆਣਾ ਪੱਛਮੀ ਤੋਂ ਵਿਧਾਇਕ ਸੰਜੀਵ ਅਰੋੜਾ ਨੂੰ ਕੈਬਨਿਟ ਮੰਤਰੀ ਵਜੋਂ ਸਹੁੰ ਚੁਕਾਈ ਅਤੇ ਉਹਨਾਂ ਨੂੰ ਨਵੀਂ ਜ਼ਿੰਮੇਵਾਰੀਆਂ ਬਹੁਤ ਬਹੁਤ ਮੁਬਾਰਕਾਂ। ਦੱਸ ਦਈਏ ਕਿ ਸੰਜੀਵ ਅਰੋੜਾ ਨੂੰ Industry, Commerce, Investment Promotion, N R I Affairs ਵਿਭਾਗ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਮੌਸਮ ਵਿਭਾਗ ਵੱਲੋਂ ਅਗਲੇ ਪੰਜ ਦਿਨਾਂ ਲਈ ਹੋਰ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਵਿਭਾਗ ਵੱਲੋਂ ਜਾਰੀ ਕੀਤੀ ਗਈ ਤਾਜ਼ਾ ਭਵਿੱਖਬਾਣੀ ਮੁਤਾਬਕ ਚਾਰ ਤੋਂ ਪੰਜ ਜੁਲਾਈ ਨੂੰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਵਿੱਚ ਭਾਰੀ ਮੀਂਹ ਪਵੇਗਾ। ਇਸ ਦੇ ਨਾਲ ਹੀ ਅੰਮ੍ਰਿਤਸਰ, ਕਪੂਰਥਲਾ, ਨਵਾਂਸ਼ਹਿਰ ਅਤੇ ਰੂਪਨਗਰ ਵਿੱਚ ਤੇਜ਼ ਹਵਾਵਾਂ ਅਤੇ ਹਲਕੀ ਬੂੰਦਾਬਾਂਦੀ ਹੋਵੇਗੀ। ਉੱਥੇ ਵਿਭਾਗ ਨੇ ਛੇ ਅਤੇ ਸੱਤ ਜੁਲਾਈ ਲਈ ਅਲਰਟ ਜਾਰੀ ਕੀਤਾ ਹੈ। ਵਿਭਾਗ ਨੇ ਛੇ ਅਤੇ ਸੱਤ ਜੁਲਾਈ ਨੂੰ ਸੂਬੇ ਦੇ ਅੱਧੇ ਹਿੱਸੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਹੈ, ਜਿਸ ਵਿੱਚ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਨਵਾਂਸ਼ਹਿਰ, ਐਸਏਐਸ ਨਗਰ ਅਤੇ ਫਤਿਹਗੜ੍ਹ ਸਾਹਿਬ ਵਿੱਚ ਭਾਰੀ ਮੀਂਹ ਪਵੇਗਾ। ਇਸ ਦੇ ਨਾਲ ਹੀ ਚਾਲੀ ਤੋਂ ਲੈ ਕੇ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਹਵਾਵਾਂ ਚੱਲਣਗੀਆਂ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਫਿਲਹਾਲ ਰਾਹਤ ਨਹੀਂ ਮਿਲੀ। ਉਹਨਾਂ ਦੇ ਵਕੀਲਾਂ ਵੱਲੋਂ ਗ੍ਰਿਫਤਾਰੀ ਨੂੰ ਗਲਤ ਦੱਸਿਆ ਗਿਆ ਸੀ। ਹਾਈ ਕੋਰਟ ਨੇ ਸੁਣਵਾਈ ਕਰਦੇ ਹੋਏ ਕਿਹਾ ਕਿ ਮਜੀਠੀਆ ਦਾ ਦੁਬਾਰਾ ਰਿਮਾਂਡ ਦਿੱਤਾ ਗਿਆ ਹੈ, ਪਰ ਹਜੇ ਤੱਕ ਮੋਹਾਲੀ ਕੋਰਟ ਨੇ ਨਵੇਂ ਰਿਮਾਂਡ ਆਰਡਰ ਨਹੀਂ ਜਾਰੀ ਕੀਤੇ, ਜਿਸ ਤੇ ਸਰਕਾਰੀ ਵਕੀਲ ਨੇ ਕਿਹਾ ਕਿ ਦੁਪਹਿਰ ਤੱਕ ਇਹ ਆਰਡਰ ਜਾਰੀ ਕੀਤੇ ਜਾਣਗੇ। ਜਿਸ ਤੋਂ ਬਾਅਦ ਅਦਾਲਤ ਨੇ ਸੁਣਵਾਈ ਕੱਲ੍ਹ ਯਾਨੀ ਅੱਜ ਦੁਬਾਰਾ ਕਰਨ ਦੇ ਆਦੇਸ਼ ਦਿੱਤੇ ਹਨ। ਮਜੀਠੀਆ ਦੇ ਵਕੀਲ ਨੇ ਦੱਸਿਆ ਕਿ ਰਿਮਾਂਡ ਆਰਡਰ ਨਹੀਂ ਆਇਆ, ਜਿਸ ਕਰਕੇ ਅੱਜ ਸੁਣਵਾਈ ਹੋਵੇਗੀ। ਬਿਕਰਮ ਮਜੀਠੀਆ ਵੱਲੋਂ ਦਾਇਰ ਪਟੀਸ਼ਨ 'ਚ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਕਰਾਰ ਦਿੰਦੇ ਹੋਏ ਰਿਮਾਂਡ ਦੇ ਆਰਡਰ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਸੀ। ਮਜੀਠੀਆ ਦੇ ਵਕੀਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਗਲਤ ਤਰੀਕੇ ਨਾਲ ਗ੍ਰਿਫਤਾਰ ਕੀਤਾ ਗਿਆ ਤੇ ਮਾਮਲਾ ਰਾਜਨੀਤੀ ਤੋਂ ਪ੍ਰੇਰਿਤ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਕੇਸ ਸੁਪਰੀਮ ਕੋਰਟ ਵੱਲੋਂ ਰੱਦ ਕਰ ਦਿੱਤੀ ਗਈ ਰਿਪੋਰਟ ਦੇ ਆਧਾਰ ਤੇ ਦਰਜ ਕੀਤਾ ਗਿਆ ਹੈ।
ਦਾ ਮਕਸਦ ਮੇਰਾ ਇੱਥੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਦੇ ਘਰ ਆਉਣ ਦਾ ਇਹ ਸੀਗਾ ਕਿ ਜੋ ਆਮ ਆਦਮੀ ਪਾਰਟੀ ਆਪਣੇ ਉਸੂਲਾਂ ਤੋਂ ਭਟਕੀ ਹੋਈ ਪਾਰਟੀ ਆ, ਜੋ ਉਹਨਾਂ ਨੇ ਇੱਕ ਅਨਡੈਮੋਕ੍ਰੈਟਿਕ, ਅਨਕਨਸਟੀਟਿਊਸ਼ਨਲ, ਆਪਣੇ ਹੀ ਆਈਡੀਓਲੋਜੀ ਦੇ ਖਿਲਾਫ ਜਿਹੜਾ ਫੈਸਲਾ ਲਿਆ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਨੂੰ ਪਾਰਟੀ ਚੋਂ ਪੰਜ ਸਾਲ ਲਈ, ਛੇ ਸਾਲ ਲਈ ਸਸਪੈਂਡ ਕੀਤਾ, ਉਹਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ ਔਰ ਮੈਂ ਇਹਨਾਂ ਦੇ ਨਾਲ ਇੱਥੇ ਮਿਲਣ ਵਾਸਤੇ ਆਇਆ, ਇਹਨਾਂ ਨਾਲ ਹਮਦਰਦੀ ਪ੍ਰਗਟ ਕਰਨ ਵਾਸਤੇ। ਇਸ਼ੂਜ਼ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੇ ਬਤੌਰ ਐਮਐਲਏ ਵਿਧਾਨ ਸਭਾ ਦੇ ਅੰਦਰ ਔਰ ਵਿਧਾਨ ਸਭਾ ਦੇ ਬਾਹਰ ਪਿਛਲੇ ਸਾਢੇ ਤਿੰਨ ਸਾਲ ਚ ਉਠਾਏ ਉਠਾਏ ਨੇ, ਉਹ ਕਾਬਿਲੇ ਤਾਰੀਫ ਨੇ। ਔਰ ਵਿਸ਼ੇਸ਼ ਤੌਰ ਤੇ ਜ਼ਿਕਰ ਕਰਨਾ ਚਾਹੀਦਾ ਕਿ ਬੇਅਦਬੀ ਦੇ ਅੰਦਰ ਬੜੇ ਜ਼ੋਰਦਾਰ ਤਰੀਕੇ ਨਾਲ ਰੱਖਿਆ ਵੀ ਤੇ ਰੱਖਣ ਦੀ ਕੋਸ਼ਿਸ਼ ਵੀ ਕੀਤੀ। ਪਿਛਲੇ ਕੁਝ ਸਮੇਂ ਤੋਂ ਇਹਨਾਂ ਤੇ ਵੀ ਉਹੀ ਗਾਜ ਡਿੱਗ ਰਹੀ ਸੀ ਜਿਹੜੀ ਖੈਰੇ ਤੇ ਤੇ ਵਿਰੋਧੀਆਂ ਤੇ ਡਿੱਗ ਰਹੀ ਹੈ। ਇਹਨਾਂ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ ਸੀ, ਇਰਰੈਲੇਵੈਂਟ ਇਸ਼ੂ ਦੇ ਉੱਤੇ ਟਾਈਮ ਦਿੰਦਾ ਸਪੀਕਰ। ਇਸ ਕਰਕੇ ਇਹਨਾਂ ਨੇ ਜਿਹੜਾ ਉਹ ਬੇਅਦਬੀਆਂ ਦੇ ਉੱਤੇ ਕੰਮ ਕੀਤਾ ਬਤੌਰ ਪਹਿਲਾਂ ਐਜ਼ ਆਈਪੀਐਸ ਅਫਸਰ, ਫਿਰ ਇਹਨਾਂ ਨੂੰ ਅਰਵਿੰਦ ਕੇਜਰੀਵਾਲ ਨੇ, ਤੁਹਾਨੂੰ ਸਾਰਿਆਂ ਨੂੰ ਪਤਾ, ਰਿਪੀਟ ਕਰਨ ਦੀ ਲੋੜ ਨਹੀਂ, ਕਿਵੇਂ ਮੋਟੀਵੇਟ ਕਰਕੇ ਪਾਰਟੀ ਜੁਆਇਨ ਕਰਾਈ ਔਰ ਕਿਹਾ ਕਿ ਇਹ ਸਾਡਾ ਇੱਕ ਇੰਪੋਰਟੈਂਟ ਪੱਖ ਦੇਖਣਗੇ ਬੇਅਦਬੀਆਂ ਦਾ, ਔਰ ਇਸ਼ਾਰਤਨ ਇਹ ਕਿਹਾ ਸੀਗਾ ਕਿ ਇਹਨਾਂ ਨੂੰ ਇੱਕ ਚੰਗਾ ਅਹੁਦੇ ਦੇ ਉੱਤੇ ਵਿਰਾਜਮਾਨ ਕਰਾਉਣਗੇ। ਵਿਰਾਜਮਾਨ ਤਾਂ ਕੀ ਕਰਾਉਣਾ ਸੀਗਾ, ਪਿਛਲੇ ਢਾਈ ਤਿੰਨ ਸਾਢੇ ਤਿੰਨ ਸਾਲ ਤੋਂ ਇਹਨਾਂ ਨਾਲ ਵੀ ਉਹੀ ਵਿਤਕਰਾ ਹੋ ਰਿਹਾ, ਜਿਹੜਾ ਕੋਈ ਵੀ ਆਵਾਜ਼ ਪੰਜਾਬ ਦੇ ਹਿੱਤ ਵਿੱਚ, ਅਗਰ ਇਹ ਵੀ ਜਾ ਕੇ ਉਹਨਾਂ ਦੇ ਪੈਰ ਫੜ ਲੈਂਦੇ, ਜਿਵੇਂ ਕਿ ਆ ਜਿਹੜੇ ਇਕਾਨਵੇਂ ਬਾਨਵੇਂ ਬੰਧੂਆ ਮਜ਼ਦੂਰ ਮੈਂ ਕਹਿੰਦਾ, ਤੇ ਇਹਨਾਂ ਦਾ ਇਹਨਾਂ ਨੂੰ ਵੀ ਵਜ਼ਾਰਤ ਮਿਲ ਸਕਦੀ ਸੀ, ਇਹਨਾਂ ਦਾ ਵੀ ਟੌਰ ਟੱਪਾ ਬਣ ਸਕਦਾ ਸੀ। ਬਟ ਕਿਤੇ ਨਾ ਕਿਤੇ ਇਹਨਾਂ ਨੇ ਡਰੱਗਸ ਦੇ ਮਸਲੇ ਤੇ ਵੀ ਕੰਸਿਸਟੈਂਟਲੀ ਆਪਣੀ ਆਵਾਜ਼ ਰੱਖੀ ਆ। ਔਰ ਗਵਰਨਮੈਂਟ ਨੂੰ ਸਵਾਲ ਇਹ ਨਹੀਂ ਹੁੰਦਾ ਕਿ ਗਵਰਨਮੈਂਟ ਦੀ ਨਿਖੇਧੀ ਨਹੀਂ ਕਰ ਰਹੇ ਸੀਗੇ, ਇਹ ਆਪਣੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਇਹ ਅਰਵਿੰਦ ਕੇਜਰੀਵਾਲ ਨੂੰ ਪਰਸਨਲੀ ਵੀ ਮਿਲੇ ਆ, ਭਗਵੰਤ ਮਾਨ ਨੂੰ ਵੀ ਮੀਟਿੰਗਾਂ ਦੇ ਵਿੱਚ ਗਵਰਨਮੈਂਟ ਨੂੰ ਕੋਸ਼ਿਸ਼ ਕੀਤੀ ਕਿ ਆਹ ਤੁਸੀਂ ਵਾਅਦੇ ਕੀਤੇ ਸੀਗੇ ਤੇ ਤੁਸੀਂ ਆਪਣੇ ਵਾਅਦੇ ਭੁੱਲ ਰਹੇ ਹੋ। ਹੁਣ ਇਹਨਾਂ ਗੱਲਾਂ ਦਾ ਉਹ ਗਿਲਾ ਕਰਦੇ ਨੇ। ਮੈਂ ਇੱਕ ਦਿਨ ਦੇਖ ਰਿਹਾ ਸੀ ਇਹਨਾਂ ਦੇ ਇੰਟਰਵਿਊ, ਇੱਕ ਪੂਰਾ ਸਵਰਾਜ ਜਿਹੜਾ ਮੇਜਰ ਪਾਲਿਸੀ ਇੱਕ ਡਾਕੂਮੈਂਟ ਸੀ ਆਮ ਆਦਮੀ ਪਾਰਟੀ ਦਾ, ਇਹਨਾਂ ਦੇ ਕੋਲ ਆ। ਮੈਨੂੰ ਲੱਗਦਾ ਹੁਣ ਨੱਬੇ ਪਰਸੈਂਟ ਆਮ ਆਦਮੀ ਪਾਰਟੀ ਦੇ ਐਮਐਲਏਜ਼ ਤੇ ਮਿਨਿਸਟਰਸ ਨੇ ਕਿਸੇ ਨੇ ਸਵਰਾਜ ਦੀ ਕਿਤਾਬ ਦੇਖੀ ਵੀ ਨਹੀਂ ਹੋਣੀ, ਪੜ੍ਹਨਾ ਤਾਂ ਕੀ ਸੀਗਾ। ਔਰ ਮੇਰਾ ਖਿਆਲ ਹੈ ਕਿ ਜਿਵੇਂ ਇਹਨਾਂ ਨੇ ਕਿਹਾ ਕਿ ਮੈਨੂੰ ਤਾਂ ਹੁਣ ਆਮ ਆਦਮੀ ਬੰਦੇ ਸੀਗੇ, ਜਾਂ ਉਹ ਕਾਂਗਰਸ ਦੇ ਨਕਾਰੇ ਹੋਏ ਬੰਦੇ ਆ, ਜਾਂ ਉਹ ਕਿਸੇ ਹੋਰ ਪਾਰਟੀ ਦੇ ਸਿਸਟਮ ਦੇ ਵਿੱਚੋਂ ਜਿੱਥੇ ਕੋਈ ਚਾਂਸ ਨਹੀਂ ਸੀ ਉਹਨਾਂ ਦਾ, ਉਹ ਸਾਰੇ ਇਹਨਾਂ ਨੇ ਚੱਕ ਲਏ। ਮੇਰੇ ਖਿਆਲ ਹੈ ਕਿ ਇਕੱਲੇ ਐਮਐਲਏਜ਼ ਦਾ ਐਨਾਲਿਸਿਸ ਕਰੋਗੇ, more than fifty percent of M L As are they do not belong to the Aam Aadmi Party ideology. ਔਰ ਪੋਸਟ ਹੁਣ ਗਵਰਨਮੈਂਟ ਬਣਨ ਤੋਂ ਬਾਅਦ ਤਾਂ ਹਨੇਰੀ ਲਿਆਤੀ ਆ ਸਾਰੇ ਨੇ, ਸਾਰੇ M L As indulging in rampant corruption. ਕਈਆਂ ਦੇ ਤਾਂ ਰਿਸ਼ਤੇਦਾਰ ਡਰੱਗਸ ਲੈਂਦੇ ਵੀ ਸਾਹਮਣੇ ਵੀਡੀਓ ਤੇ ਕੈਪਚਰ ਹੋ ਗਏ। ਸਾਰੇ ਐਮਐਲਏਜ਼ ਦੀਆਂ ਇਸ ਵਕਤ ਪ੍ਰਾਪਰਟੀਆਂ ਬਣ ਰਹੀਆਂ ਨੇ। ਆ ਮੇਰਾ ਖਿਆਲ ਆ ਕਿ ਚਾਰ ਚਾਰ, ਤਿੰਨ ਤਿੰਨ, ਪੰਜ ਪੰਜ, ਛੇ ਛੇ ਕਿੱਲਿਆਂ 'ਚ ਫਾਰਮ ਹਾਊਸ ਬਣ ਰਹੇ ਨੇ। ਜਿਹੜਾ ਇੱਕ ਉਹ ਕਹਿੰਦੇ ਸੀ ਨਾ ਕਿ ਮੋਬਾਈਲ ਰਿਪੇਅਰ ਵਾਲਾ ਬੰਦਾ ਸਾਡਾ, whatever his name is, ਉਹ ਮੇਰਾ ਖਿਆਲ ਹੈ ਕਿ ਦੋ ਤਿੰਨ ਕਿੱਲੇ ਵਿੱਚ ਬਣਾ ਰਿਹਾ ਵਾ। ਨਾਲੇ ਤੁਸੀਂ ਕਹੀ ਜਾਂਦੇ ਅਸੀਂ ਆਮ ਜਿਹੇ ਬੰਦੇ, ਅਸੀਂ ਪੈਂਚਰਾਂ ਵਾਲੇ ਬੰਦੇ, ਆਮ ਆਮ ਘਰਾਂ ਦੇ ਮੁੰਡਿਆਂ ਨੂੰ ਕਦੀ ਮੌਕਾ ਨਹੀਂ ਸੀ ਮਿਲਣਾ, ਇਹ ਆਮ ਆਦਮੀ ਨੇ ਪਾਰਟੀ ਨੂੰ ਦਵਾਇਆ। ਪਰ ਹੁਣ ਤਾਂ ਉਹ ਖਾਸ ਹੋ ਗਏ ਨਾ। ਹੁਣ ਇਹਨਾਂ ਦਾ ਇੱਕ ਆਦਮੀ ਮੈਨੂੰ ਆਊਟ ਆਫ the blue ਮੈਨੂੰ ਫੋਨ ਕਰਕੇ ਤੇ ਮੇਰੇ ਨਾਲ ਗਿਲਾ ਕਰ ਰਿਹਾ ਸੀ, ਤੂੰ ਆਪਣੇ ਆਪ ਨੂੰ ਕਹਿ ਰਿਹਾ ਕਿ ਮੈਂ ਰਜਵਾੜਾ ਵਾਂ। ਸਮਝ ਗਏ ਨਾ? ਇਹ ਆਮ ਆਦਮੀ ਤਾਂ ਆਪ ਹੀ ਕਹੀ ਜਾਂਦੇ ਆਪਣੇ ਮੂੰਹੋਂ ਕਿ ਮੈਂ ਤਾਂ ਰਜਵਾੜਾ ਵਾਂ, ਮੈਂ ਤਾਂ ਡੇਢ ਸੌ ਕਿੱਲੇ ਦਾ ਮਾਲਕ ਹਾਂ। ਸੋ ਇਹ ਜਿਹੜਾ ਜੋ ਕੁਝ ਇਹਨਾਂ ਨੇ ਕੀਤਾ, ਬੇਸਿਕਲੀ ਇਹਨਾਂ ਨੇ ਆਪਣੇ ਸਾਰੀ ਵਿਚਾਰਧਾਰਾ ਨੂੰ ਟੋਟਲ ਛਿੱਕੇ ਤੇ ਟੰਗਤਾ, ਵਿੱਚੇ ਕੇਜਰੀਵਾਲ ਨੇ ਟੰਗਤਾ, ਵਿੱਚੇ ਹੀ ਭਗਵੰਤ ਮਾਨ ਨੇ, ਵਿੱਚੇ ਹੀ ਸਿਸੋਡੀਏ ਨੇ। ਔਰ ਅੱਜ ਇਹ ਜਿੰਨਾ ਮਰਜ਼ੀ ਕਹੀ ਜਾਣ, ਦੂਜਿਆਂ ਨੂੰ ਤੇ ਉਂਗਲਾਂ ਉਠਾਈ ਜਾਂਦੇ ਕਿ ਆਹ ਵੀ ਡਰੱਗ ਮਾਫੀਆ, ਆਹ ਭ੍ਰਿਸ਼ਟ ਬੰਦਾ, ਇਹ ਫਲਾਨਾ, ਅਸੀਂ ਐਂ ਕਰ ਦਿਆਂਗੇ। ਬਟ ਕਦੀ ਇਹਨਾਂ ਨੇ ਅੰਦਰ ਝਾਤ ਮਾਰੀ ਹੈ ਕਿ ਇਹਨਾਂ ਤੇ ਦੋ ਦੋ ਹਜ਼ਾਰ ਕਰੋੜ ਰੁਪਏ ਦੇ ਸਕੈਂਡਲ ਦੇ ਇਸ ਵਕਤ ਪੁਖਤਾ ਚਾਰਜੇਸ ਨੇ, ਚਾਰਜ ਸ਼ੀਟ ਅਦਾਲਤਾਂ 'ਚ ਨੇ, ਡੇਢ ਡੇਢ ਸਾਲ ਜੇਲ੍ਹਾਂ 'ਚ ਰਹਿ ਕੇ ਸੁਪਰੀਮ ਕੋਰਟ ਤੋਂ ਜਾ ਕੇ ਜ਼ਮਾਨਤਾਂ ਹੋਈਆਂ। Is this not corruption? And Kejriwal and others ਜਿਹੜੇ ਦੂਜਿਆਂ ਨੂੰ ਕਹਿੰਦੇ drug mafia, they are accused of liquor scandal. ਕੀ ਸ਼ਰਾਬ ਡਰੱਗ ਨਹੀਂਗਾ? ਜਿਹੋ ਜਿਹਾ ਦੂਜਿਆਂ ਨੂੰ ਕਹਿੰਦੇ ਡਰੱਗ ਮਾਫੀਆ, ਉਦਾਂ ਦੇ ਡਰੱਗ ਮਾਫੀਆ ਹੈ। ਔਰ ਦੋ ਹਜ਼ਾਰ ਕਰੋੜ ਦਾ ਹੁਣ ਕਲਾਸਰੂਮ ਘੁਟਾਲਾ ਨਿਕਲਿਆ ਨਵਾਂ, ਉਹਦੇ ਚ ਏਸੀਬੀ ਨੇ ਆਲਰੇਡੀ ਇਹਨਾਂ ਨੂੰ, ਸਿਸੋਡੀਆ, ਸਤਿੰਦਰ ਜੈਨ ਨੂੰ ਨਾਮਜ਼ਦ ਕਰਤਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਉਸ ਦਾ ਵੀ ਖਮਿਆਜ਼ਾ ਭੁਗਤਣਾ ਪਵੇਗਾ। Probably E D has also taken cognizance of that. So where is Aam Aadmi Party standing? ਇਸ ਕਰਕੇ ਮੈਂ ਸਮਝਦਾ ਕਿ ਜੋ ਕੁਝ ਇਹਨਾਂ ਨਾਲ ਹੋਇਆ, ਮੈਂ ਇਹਨਾਂ ਨਾਲ ਮਿਲਣ ਵਾਸਤੇ, ਇਹਨਾਂ ਨਾਲ ਹਮਦਰਦੀ ਕਰਨ ਪਹੁੰਚਾ।
ਡਾਕਟਰ ਸਾਹਿਬ, ਕੀ ਲੱਗਦਾ ਹੈ, ਕਿਉਂ ਨਿਸ਼ਾਨਾ ਬਣਾਇਆ ਗਿਆ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ?
ਸਿਰਫ ਸੱਚ ਬੋਲਣ ਦਾ, ਜਿਹੜਾ ਵੀ ਪੰਜਾਬ 'ਚ, ਚਾਹੇ ਉਹ ਕੁੰਵਰ ਵਿਜੇ ਪ੍ਰਤਾਪ ਸਿੰਘ ਆ, ਚਾਹੇ ਕੋਈ, ਤੁਸੀਂ ਸਾਰਿਆਂ ਨੇ ਤੁਸੀਂ ਸਾਰਿਆਂ ਨੇ ਦੇਖਿਆ ਨਾ ਕਿ ਜਦੋਂ ਆਮ ਆਦਮੀ ਪਾਰਟੀ ਨੇ ਕੱਲਾ ਮੈਨੂੰ ਨਹੀਂ ਇਸ ਤਰ੍ਹਾਂ ਕੱਢਿਆ, ਇੱਕ ਲੰਬੀ ਕਤਾਰ ਆ ਜਿਨ੍ਹਾਂ ਲੋਕਾਂ ਨੇ ਪਾਰਟੀ ਨੂੰ ਖੜਾ ਕੀਤਾ, ਪ੍ਰਸ਼ਾਂਤ ਭੂਸ਼ਣ ਵਰਗਿਆਂ ਨੇ, ਜਿਨ੍ਹਾਂ ਨੇ ਮੇਰੇ ਖਿਆਲ ਸ਼ਾਇਦ ਆਫੀਸ਼ੀਅਲ ਡੋਨੇਸ਼ਨ ਕੀਤੀ ਚਾਰ ਪੰਜ ਕਰੋੜ ਰੁਪਏ ਦੀ ਇਹਨਾਂ ਦੇ ਅਕਾਊਂਟ ਵਿੱਚ, ਉਹਨਾਂ ਨੂੰ ਨਹੀਂ ਬਖਸ਼ਿਆ ਗਿਆ।
ਤੁਹਾਡੇ ਨਾਲ ਵੀ ਹੋਇਆ ਜੀ? ਤੁਹਾਡੇ ਤੋਂ ਸਟਾਰਟਿੰਗ ਹੋਈ।
ਮਿਸਟਰ ਯਾਦਵ ਜਿਹੜੇ ਕਿ ਬੜੇ ਅੱਛੇ ਕਿਸਾਨ ਆਗੂ ਵੀ ਨੇ, ਉਹਨੂੰ ਨਹੀਂ ਬਖਸ਼ਿਆ ਗਿਆ। ਕੁਮਾਰ ਵਿਸ਼ਵਾਸ ਨੂੰ ਨਹੀਂ ਬਖਸ਼ਿਆ ਗਿਆ। ਪੰਜਾਬ 'ਚ ਡਾਕਟਰ ਗਾਂਧੀ ਦੇਖੋ ਕਿੱਡੇ ਅੱਛੇ ਬੰਦੇ ਨੇ ਜੀ, ਦੁਬਾਰਾ ਐਮਪੀ ਬਣ ਗਏ ਨਾ ਆਪਣੇ ਜ਼ੋਰ ਦੇ ਉੱਤੇ, ਉਹਨਾਂ ਨੂੰ ਨਹੀਂ ਬਖਸ਼ਿਆ ਗਿਆ। ਸੁੱਚਾ ਸਿੰਘ ਛੋਟੇਪੁਰ ਨੂੰ ਵਿਚਾਰੇ ਨੂੰ ਕਿੱਦਾਂ ਉਹਦੀ ਉਹਦੀ ਕੈਰੈਕਟਰ ਅਸੈਸੀਨੇਸ਼ਨ ਕੀਤੀ, ਕੋਈ ਦੋ ਲੱਖ ਰੁਪਏ ਦਾ ਇਲਜ਼ਾਮ ਲਾਇਆ, ਵੀਡੀਓ ਅੱਜ ਤੱਕ ਨਹੀਂ ਲੋਕਾਂ ਨੂੰ ਦਿਖਾਈ। ਸੋ ਗੁਰਪ੍ਰੀਤ ਸਿੰਘ ਘੁੱਗੀ ਇੱਕ ਐਡਾ ਬਿਹਤਰੀਨ ਕਲਾਕਾਰ ਪੰਜਾਬ ਦਾ, they just used him and threw him out of the party. Likewise ਹੋਰ ਵੀ ਹਰਿੰਦਰ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਆਦਿ, ਡਾਕਟਰ ਦਲਜੀਤ ਸਿੰਘ ਦੇਖੋ ਤੁਹਾਡੇ ਸ਼ਹਿਰ ਦੇ ਅੰਮ੍ਰਿਤਸਰ ਦੇ ਕਿੱਡੇ renowned world wide eye surgeon ਸੀਗੇ, ਉਹਨਾਂ ਨੂੰ ਇਸਤੇਮਾਲ ਕੀਤਾ। ਔਰ ਮੈਨੂੰ ਤਾਂ ਜਦੋਂ ਲੀਡਰ ਆਫ ਆਪੋਜੀਸ਼ਨ ਹਟਾਇਆ ਗਿਆ, ਮੈਂ ਮੇਰਾ ਤਾਂ ਕੋਈ ਕਸੂਰ ਵੀ ਨਹੀਂ ਸੀਗਾ। ਮੈਂ ਤਾਂ ਸਰਕਾਰ ਉਸ ਵਕਤ ਦੀ ਨਾਲ ਲੜ ਰਿਹਾ ਸੀ ਔਰ ਮੇਰੇ ਤੇ ਜਿਹੜਾ ਐਨਡੀਪੀਐਸ ਦਾ ਪਰਚਾ ਇਹਨੇ ਕੀਤਾ, ਭਗਵੰਤ ਮਾਨ ਨੇ ਅਰੈਸਟ ਕੀਤਾ, ਇਹ ਉਸੇ ਕੇਸ 'ਚ ਗ੍ਰਿਫਤਾਰ ਕੀਤਾ ਜਿਹੜਾ ਬਤੌਰ ਲੀਡਰ ਆਫ ਆਪੋਜੀਸ਼ਨ ਮੇਰੇ ਤੇ ਥੋਪਿਆ ਗਿਆ, ਕਿਉਂਕਿ ਉਸ ਵਕਤ ਮੈਂ ਕੈਬਨਿਟ ਮਿਨਿਸਟਰ ਨੂੰ ਅਸਤੀਫਾ ਦੇਣ ਤੇ ਮਜਬੂਰ ਕਰਤਾ ਸੀਗਾ। ਉਸ ਵਕਤ ਦੀ ਸਰਕਾਰ ਮੇਰੇ ਉਲਟ ਸੀਗੀ ਔਰ ਭਗਵੰਤ ਮਾਨ ਦੀ ਵੀਡੀਓਜ਼ ਆਫਟਨ ਤੋਂ ਤੁਸੀਂ ਦੇਖਿਆ, ਮੈਨੂੰ ਕਹਿੰਦਾ ਸੀ ਕਿ ਖਹਿਰੇ ਨਾਲ ਦਾ ਇਮਾਨਦਾਰ ਆਦਮੀ ਕੋਈ। ਸੋ ਕੀ ਹੋ ਰਿਹਾ ਵਾ ਕਿ ਇਹ Kejriwal basically is a despot, he is a dictator. ਉਹ ਵੱਡਾ ਤਾਨਾਸ਼ਾਹ, ਉਹ ਪਾਰਟੀ 'ਚ ਕੋਈ ਵੀ ਕਿਸੇ ਆਦਮੀ ਨੂੰ ਨਹੀਂ ਰਹਿਣ ਦੇਵੇਗਾ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਲੈਣਾ, ਜਿਹੜਾ ਮਾੜਾ ਜਿਹਾ ਸਿਰ ਚੱਕੇਗਾ ਉਹਦੀ ਉਹ ਨਸਲਕੁਸ਼ੀ ਕਰਦਾ ਵਾ। ਔਰ ਇਹ ਕਹਿੰਦੇ ਨੇ ਜੀ ਪੀਏਸੀ ਡਿਸਾਈਡ ਕਰੂਗੀ। ਪੀਏਸੀ ਤਾਂ ਇਹਨਾਂ ਦੀ ਇੱਕ ਕਿਚਨ ਵਿੱਚ ਫਿਰਦੀ ਆ। ਆਤਿਸ਼ੀ ਕੌਣ ਹੈ ਵਿਚਾਰੀ? ਤੁਹਾਡਾ ਖਿਆਲ ਹੈ she has an independent voice? ਆ ਜਿਹੜੇ ਸਿਸੋਡੀਆ, ਸਤਿੰਦਰ ਜੈਨ, ਸੌਰਵ ਭਾਰਦਵਾਜ, ਇਹ they are all kitchen cabinet. They cannot fit into a small six by six room and it is P A C. Kejriwal ਉਹਦੇ ਵਿੱਚ ਆਪਣੀ ਹੀ ਚਲਾਉਂਦਾ ਵਾ ਤੇ ਕਿਸੇ ਦੀ ਉੱਥੇ ਸੁਣਦਾ ਨਹੀਂ। ਮੈਂ ਸਾਰਾ ਅੰਦਰੋਂ ਉਹਨਾਂ ਨਾਲ ਕੰਮ ਕਰਨ ਤੋਂ ਬਾਅਦ ਦੇਖਿਆ ਵਾ। ਸੋ ਮੈਂ ਲੰਬੀ ਗੱਲ ਨਾ ਕਰਦਾ ਹੋਇਆ ਮੈਂ ਕਹੂੰਗਾ,
ਅੱਛਾ ਸਰ, ਇੱਕ ਹੋਰ ਚੀਜ਼ ਹੈ, ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਇਸ ਕਰਕੇ ਲਿਆਂਦਾ ਗਿਆ ਕਿ ਉਹ ਇਮਾਨਦਾਰੀ ਛਵੀ ਦੇ ਬੰਦੇ ਸੀ, ਉਹਨਾਂ ਦੀ ਛਵੀ ਬਹੁਤ ਇਮਾਨਦਾਰੀ ਵਾਲੀ ਸੀ, ਇਸ ਕਰਕੇ ਉਹਨਾਂ ਨੂੰ ਪਾਰਟੀ 'ਚ ਲਿਆਂਦਾ ਗਿਆ ਸੀ।
ਨਹੀਂ, ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਆਪ ਹੀ ਉਹਨਾਂ ਨੇ ਕਿਹਾ। ਇਹਨਾਂ ਦਾ ਤਾਂ ਹਲੇ ਆਈਪੀਐਸ ਦਾ ਪੁਲਿਸ ਕਰੀਅਰ ਬਹੁਤ ਉੱਤੇ ਸੀਗਾ, ਇਹ ਡੀਜੀਪੀ ਲੈਵਲ ਤੱਕ ਜਾ ਸਕਦੇ ਸੀਗੇ, ਲੇਕਿਨ ਇਹਨਾਂ ਨੂੰ ਮਿਸਲੀਡ ਕਰਕੇ, ਝੂਠੇ ਵਾਅਦੇ ਕਰਕੇ ਇਹਨੂੰ ਨਾਲ ਲਿਆਂਦਾ। ਜਸਟ ਇਲੈਕਸ਼ਨ ਜਿੱਤਣ ਵਾਸਤੇ ਇਹਨਾਂ ਨੂੰ ਨਾਲ ਵਰਤਿਆ ਗਿਆ ਵਾ।
Khaira Sahib,
So basically this party uses, throws out a person and tries to destroy the career. ਮੇਰਾ ਮੇਰਾ ਤਾਂ ਡਿਸਟਰੋਏ ਕਰ ਦਿੱਤਾ ਵਾਹਿਗੁਰੂ ਅਕਾਲ ਪੁਰਖ ਨੇ ਤੇ ਭੁਲੱਥ ਦੇ ਲੋਕਾਂ ਨੇ ਮੈਨੂੰ ਵੋਟ ਪਾ ਕੇ ਦੁਬਾਰਾ ਅਸੈਂਬਲੀ 'ਚ ਭੇਜਿਆ। ਇਹਨਾਂ ਨੇ ਤਾਂ ਆਪਣੇ ਵੱਲੋਂ ਮੈਨੂੰ ਵਰਕਾ ਪਾੜ ਦਿੱਤਾ ਸੀਗਾ।
ਖੈਰਾ ਸਾਹਿਬ,
ਇਹਨਾਂ ਨੂੰ ਕਾਂਗਰਸ 'ਚ ਲਿਆਇਆ ਜਾਏਗਾ?
ਫਿਰ ਮੈਂ ਭੁੱਲ ਚਲਾ, ਫੁਲਕਾ ਸਾਹਿਬ, ਫੁਲਕਾ ਸਾਹਿਬ ਦੇਖੋ ਕਿੱਡੇ ਅੱਛੇ ਵਿਦਵਾਨ ਬੰਦੇ ਨੇ।
ਕਾਂਗਰਸ 'ਚ?
ਇੱਕ ਗੁਰਸਿੱਖ ਬੰਦਾ ਜਿਹੜਾ ਚੁਰਾਸੀ ਦੇ ਕਤਲੇਆਮ ਦੀ ਸਾਰਾ ਕਰੀਅਰ ਲਾਤਾ ਉਸਨੇ, ਇਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ, ਉਹਨਾਂ ਨੂੰ ਵੀ ਸਫੋਕੇਟ ਕਰ ਦਿੱਤਾ। ਸੋ ਇਹ ਪੋਜੀਸ਼ਨ ਸੀ।
ਕਿਸੇ ਦੇ ਪਰਿਵਾਰ ਦੇ ਨਾਲ ਖੜਨਾ, ਕੁੰਵਰ ਵਿਜੇ ਪ੍ਰਤਾਪ ਨੇ ਸਿਰਫ ਇੰਨੀ ਗੱਲ ਕਹੀ ਸੀ ਕਿ ਪਰਿਵਾਰ ਸਾਰਿਆਂ ਦੇ ਇੱਕੋ ਜਿਹੇ ਹੁੰਦੇ ਨੇ, ਵੀ ਇਸ ਤਰ੍ਹਾਂ ਜ਼ਲੀਲ ਨਹੀਂ ਕਰਨਾ ਚਾਹੀਦਾ। ਕਿ ਕਿਸੇ ਦੇ ਪਰਿਵਾਰ ਦੇ ਨਾਲ ਹਮਦਰਦੀ ਕਰਨੀ, ਉਸ ਨੂੰ ਅਸੀਂ ਪਾਰਟੀ ਵਿਰੋਧੀ ਗਤੀਵਿਧੀ ਕਵਾਂਗੇ ਜੀ?
ਨਹੀਂ, ਦੇ- ਦੇਖੋ ਦੇਖੋ ਗੱਲ ਇਹ ਆ, let me set the record straight. Bikram Majithia the arrest ਜਿਸ ਢੰਗ ਦੇ ਨਾਲ ਸਿਵਲ ਕੱਪੜਿਆਂ 'ਚ ਤੀਹ ਚਾਲੀ ਬੰਦੇ ਅੰਦਰ ਘਰਾਂ 'ਚ ਅ, ਬਦਮਾਸ਼ਾਂ ਵਾਂਗੂ ਵੜ ਕੇ ਗਏ, ਨਾ ਸਰਚ ਵਾਰੰਟ, ਨਾ ਅਰੈਸਟ ਵਾਰੰਟ, ਉਹ ਤਾਂ ਸਾਰਿਆਂ ਨੇ ਕੰਡੇਮ ਕੀਤਾ ਵਰਲਡ ਵਾਈਡ। ਉਹਦੇ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੇ, ਔਰ ਇਹਨਾਂ ਨੇ ਗੱਲ ਬੜੀ ਅੱਛੀ ਕਹੀ ਆ। ਇਹਨਾਂ ਨੇ ਤੁ- ਤੁਹਾਨੂੰ ਪਹਿਲਾਂ ਵੀ ਕਹਿ ਚੁੱਕੇ ਕਿ ਹਾਈ ਕੋਰਟ ਦਾ ਉਹਦਾ ਬੇਲ ਆਰਡਰ ਕਢਾ ਲਓ ਦੋ ਹਜ਼ਾਰ ਬਾਈ ਦਾ। ਛੇ ਮਹੀਨੇ ਆਮ ਆਦਮੀ ਪਾਰਟੀ ਦੀ ਕ- ਅ, ਅ, ਉਹ ਜੇਲ੍ਹ 'ਚ ਰਿਹਾ, ਜਦੋਂ ਪੰਜ ਮਹੀਨੇ ਉਹ ਆਮ ਆਦਮੀ ਪਾਰਟੀ ਦੀ ਕਸਟਡੀ ਵੇਲੇ ਰਿਹਾ। ਇਹਨਾਂ ਨੇ ਕੀ ਐਨਡੀਪੀਐਸ ਕੇਸ ਵਿੱਚ ਬਿਕਰਮ ਮਜੀਠੀਆ ਦਾ ਕੋਈ ਰਿਮਾਂਡ ਲਿਆ? ਉਹਨੂੰ ਕਿਤੇ ਪ੍ਰੋਡਕਸ਼ਨ ਵਾਰੰਟ ਦੇ ਉੱਤੇ ਲੈ ਕੇ ਕਿਤੇ ਗਏ? ਚਾਰ ਸਾਲ ਹੋ ਗਏ, ਕਾਂਗਰਸ ਦੀ ਐਫ ਆਈ ਆਰ ਦਰਜ ਸੀਗੀ, ਕਾਂਗਰਸ ਵੇਲੇ ਦਾ ਅਰੈਸਟ ਹੋਇਆ ਬਿਕਰਮ ਮਜੀਠੀਆ। ਕੀ ਇਹਨਾਂ ਨੇ ਚਾਰ ਸਾਲ, ਹੁਣ ਸਾਢੇ ਤਿੰਨ ਸਾਲ ਇਹਨਾਂ ਦਾ ਟੈਨਿਓਰ ਆ, ਪਚਾਨਵੇਂ ਪਰਸੈਂਟ ਟੈਨਿਓਰ, ਕੀ ਚਾਰਜ ਸ਼ੀਟ ਫਾਈਲ ਕੀਤੀ ਐਨਡੀਪੀਐਸ ਕੇਸ ਵਿੱਚ? ਨਹੀਂ ਕੀਤੀ। ਅੱਛਾ, ਪ੍ਰੋਪੇਗੈਂਡਾ ਹੁਣ ਕਰ ਰਹੇ ਨੇ ਕਿ ਐਨਡੀਪੀਐਸ ਫੜਿਆ ਵਾ ਤੇ ਅਸੀਂ ਐਨਡੀਪੀਐਸ ਨਸ਼ੇ ਦੇ ਤਸਕਰ ਬਖਸ਼ਾਂਗੇ ਨਹੀਂ, ਤੇ ਅਹ, ਕਾਰਵਾਈ ਕ- ਕਰਾ ਚਲਾ ਰਹੇ ਨੇ, ਡਿਸਪ੍ਰੋਪੋਰਸ਼ਨੇਟ ਐਸੈਟਸ ਦੀ, ਕਰਪਸ਼ਨ ਦਾ, ਭ੍ਰਿਸ਼ਟਾਚਾਰ ਦਾ ਕੇਸ ਬਣਾ ਰਹੇ ਨੇ, ਉਹਦੇ ਬਾਰੇ ਨਹੀਂ ਗੱਲ ਕਰਦੇ। ਔਰ ਸਾਰਾ ਪਿਆ ਸੋਸ਼ਲ ਫੈਕਟ is ਕਿ ਜਿਹੜਾ ਕੇਸ ਹੋਣਾ ਹੈ ਇਸ ਵੇਲੇ ਬਿਕਰਮ ਦੇ ਖਿਲਾਫ, ਇਹ ਐਨਡੀਪੀਐਸ ਦਾ ਨਹੀਂਗਾ ਔਰ ਇਹ ਡੀਏ ਦਾ ਕੇਸ ਬਣਾਇਆ। ਔਰ ਅਗਲੀ ਗੱਲ ਲਾਸਟ, ਜਿਹੜਾ ਇਸ ਵਕਤ ਪੰਜਾਬ ਹੈ, ਇਹਦੇ ਵਿੱਚ ਕੋਈ ਬੋਲੇ, ਪਹਿਲੀ ਗੱਲ ਚਲੋ ਬਿਕਰਮ ਨੂੰ ਤੁਸੀਂ ਅਰੈਸਟ ਕੀਤਾ, ਅ, ਬਿਕਰਮ ਮਜੀਠੀਆ ਦੇ ਜਾ ਕੇ ਵਰਕਰਾਂ ਨੂੰ ਦਹਿਸ਼ਤ ਪਾਉਣ ਦਾ ਕੀ ਤੁਕ ਹੈ ਜੀ? ਪੁਲਿਸ ਵਾਲੇ ਆਫਿਸ ਆਫੀਸਰਸ ਫੋਨ ਕਰ ਰਹੇ ਨੇ ਮੇਨ ਮੇਨ ਬੰਦਿਆਂ ਨੂੰ, ਉਹਨਾਂ ਨੂੰ ਡਰਾ ਰਹੇ ਨੇ। ਇੱਕ ਦੋ ਬੰਦਿਆਂ ਨੂੰ ਉਹਨਾਂ ਨੂੰ ਅਰੈਸਟ ਕਰਤਾ just for being present at his house. ਇਹ ਸਾਰਾ ਗਮ ਔਰ ਜਿਹੜਾ ਕੱਲ ਸੁਖਬੀਰ ਸਿੰਘ ਬਾਦਲ ਨੂੰ ਉੱਥੇ ਇਕੱਠ ਨਹੀਂ ਕਰਨ ਦਿੱਤਾ ਔਰ ਆਮ ਆਦਮੀ ਨੂੰ ਗੁ- ਗੁਰਦੁਆਰਾ ਅੰਬ ਸਾਹਿਬ ਜਾਣ ਨਹੀਂ ਦਿੱਤਾ।
ਕੀ ਪੰਜਾਬ ਅੱਜ ਐਮਰਜੈਂਸੀ ਵਰਗੇ ਹਾਲਾਤਾਂ ਚੋਂ ਨਹੀਂ ਗੁਜ਼ਰ ਰਿਹਾ? ਹੋਰ ਕੀ ਹੁੰਦਾ? ਐਮਰਜੈਂਸੀ ਕੀ ਹੁੰਦੀ ਆ ਕਿ ਕਿਸੇ ਦਾ ਬੋਲਣ ਦਾ ਅਧਿਕਾਰ ਨਹੀਂ, ਕਹਿੰਦਾ ਮੈਂ ਕਿਸੇ ਨੂੰ ਅੰਦੋਲਨ ਹੀ ਨਹੀਂ ਕਰਨ ਦੇਣਾ, ਕਿਸਾਨਾਂ ਦੇ ਅੰਦੋਲਨ ਨੂੰ ਪੀਲੇ ਪੰਜੇ ਨਾਲ ਪੱਟ ਦਿੱਤਾ। What else is emergency? ਔਰ ਪਿੱਛੇ ਟੰਗੀਆਂ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ ਤਸਵੀਰਾਂ, ਉਹ ਵਿਚਾਰੇ ਰੋਂਦੇ ਹੋਣੇ ਆ, ਉਹਨਾਂ ਦੀ ਤੋਹੀਨ ਕਰ ਰਹੇ ਨੇ। ਜਿਹੜਾ ਕੰਮ, ਜਿਹੜੇ ਅਧਿਕਾਰ ਉਹਨਾਂ ਨੇ ਸਾਨੂੰ ਦਿੱਤੇ ਮੌਲਿਕ fundamental rights according the Constitution, they have all been trampled under the feet of this uh, cruel, brutal government.
ਅੱਛਾ ਸਰ, ਇਹਨਾਂ ਨੂੰ ਕਾਂਗਰਸ ਪਾਰਟੀ ਸ਼ਾਮਲ ਕਰਾਇਆ ਜਾਏਗਾ ਹੁਣ, ਕਿਉਂਕਿ ਤੁਸੀਂ ਆਏ ਹੋ?
ਦੇਖੋ, ਇਸ ਤਰ੍ਹਾਂ ਪਹਿਲਾਂ ਅੱਛੀ ਤਰ੍ਹਾਂ ਗੱਲ ਸਮਝੋ। ਪਹਿਲੀ ਗੱਲ ਤਾਂ ਕਿਸੇ ਨੂੰ ਪਾਰਟੀ 'ਚ ਜੁਆਇਨ ਕਰਾਉਣਾ ਜਾਂ ਕਿਸੇ ਨੂੰ ਪਾਰਟੀ 'ਚੋਂ ਹਟਾਉਣਾ ਮੇਰਾ ਅਧਿਕਾਰ ਖੇਤਰ ਨਹੀਂਗਾ। ਮੇਰੇ ਕੁੰਵਰ ਵਿਜੇ ਪ੍ਰਤਾਪ ਹੋਣਾਂ ਨਾਲ ਪੁਰਾਣੇ ਤਾਲੁਕਾਤ ਆ, because when you are working at the same wavelength you know ਕਿਸੇ ਇਸ਼ੂਜ਼ ਦੇ ਉੱਤੇ ਤੁਸੀਂ ਇਕੱਠੇ ਹੁੰਨੇ ਆ। ਬਹੁਤ ਵਾਰੀ ਅਸੀਂ ਉੱਥੇ ਇਕੱਠੇ ਜਾ ਕੇ ਅਹ, ਫਰੀਦਕੋਟ ਬਰਗਾੜੀ ਦੇ ਮੋਰਚੇ ਵਿੱਚ ਵੀ ਜਾਂਦੇ ਰਹੇ ਆ। ਇਸ ਕਰਕੇ ਮੈਂ ਆਪਣੇ ਲਿਹਾਜ਼ ਨਾਲ ਆ, ਇਹ ਨਾ ਤਾਂ ਇਹ ਸਮਾਂ ਵਾ ਹਲੇ, he has been elected for five years ਔਰ ਆਮ ਆਦਮੀ ਪਾਰਟੀ ਤਾਂ ਚਾਹੂਗੀ ਕਿ ਕਿਸੇ ਤਰੀਕੇ ਨਾਲ ਇਹ ਇਹ ਆਪਣੇ ਐਮਐਲਏ ਦੇ ਹਕੂਕ ਤੇ ਅਧਿਕਾਰ ਨੂੰ ਆਪਣੇ ਅੰਮ੍ਰਿਤਸਰ ਦੇ ਲੋਕਾਂ ਨੂੰ ਇਹ ਸੇਵਾ ਕਰਨਗੇ। ਅਗਰ ਕੋਈ ਅਪਰੋਪਰੀਏਟ ਟਾਈਮ ਆਵੇਗਾ, then we will take it up.
ਤੁਸੀਂ ਤੁਸੀਂ ਕੀ ਸੁਜੈਸਟ ਕੀਤਾ ਜੀ ਕੁੰਵਰ?